ਦੋਸਤੋ, ਇੱਕ ਮੁੰਡਾ ਜੋ ਹੁਣੇ-ਹੁਣੇ ਹੀ ਇੰਸਪੈਕਟਰ ਬਣਿਆ ਸੀ, ਇੱਕ ਪੁਰਾਣੇ ਮਕਾਨ ਦੇ ਸਾਹਮਣੇ ਆ ਕੇ ਰੁਕਦਾ ਹੈ। ਉਹ ਦਰਵਾਜ਼ੇ 'ਤੇ ਦਸਤਕ ਦਿੰਦਾ ਹੈ ਤੇ ਮਕਾਨ ਵੱਲ ਮੁਸਕਰਾਉਂਦੇ ਹੋਏ ਦੇਖਦਾ ਹੈ। ਕੁਝ ਪਲ ਹੀ ਬਾਅਦ ਮਕਾਨ ਦੇ ਅੰਦਰੋਂ ਇੱਕ ਵਿਅਕਤੀ ਨਿਕਲਦਾ ਹੈ। ਉਹ ਵਿਅਕਤੀ ਬਾਹਰ ਖੜ੍ਹੇ ਮੁੰਡੇ ਨੂੰ ਦੇਖਦਾ ਪੁੱਛਦਾ ਹੈ, ਤੁਸੀਂ ਕੌਣ ਹੋ ਤੇ ਕਿਸ ਨਾਲ ਮਿਲਣਾ ਚਾਹੁੰਦੇ ਹੋ? ਤਾਂ ਮੁੰਡਾ ਜਵਾਬ ਦਿੰਦਾ ਹੈ, ਮੈਂ ਸ਼ਿਆਮ ਸਿੰਘ ਜੀ ਨਾਲ ਮਿਲਣਾ ਚਾਹੁੰਦਾ ਹਾਂ, ਉਹ ਇੱਥੇ ਰਹਿੰਦੇ ਹਨ? ਉਸ ਵਿਅਕਤੀ ਨੇ ਮੁੰਡੇ ਦੀ ਗੱਲ ਸੁਣ ਕੇ ਸਿਰ ਹਿਲਾਇਆ ਤੇ ਉਸ ਨੂੰ ਅੰਦਰ ਲੈ ਗਿਆ। ਮਕਾਨ ਦੇ ਇੱਕ ਕਮਰੇ ਵਿੱਚ ਪਹੁੰਚ ਕੇ ਉਸਨੇ ਮੁੰਡੇ ਨੂੰ ਸ਼ਿਆਮ ਸਿੰਘ ਦੇ ਕੋਲ ਖੜ੍ਹਾ ਕਰ ਦਿੱਤਾ। ਸ਼ਿਆਮ ਸਿੰਘ ਬਿਸਤਰੇ 'ਤੇ ਪਿਆ ਹੋਇਆ ਸੀ। ਉਸ ਦੀ ਹਾਲਤ ਅਜਿਹੀ ਸੀ ਕਿ ਉਹ ਹਿਲਜੁਲ ਵੀ ਨਹੀਂ ਸਕਦਾ ਸੀ। ਉਸਨੇ ਹੈਰਾਨ ਭਰੀਆਂ ਨਜ਼ਰਾਂ ਨਾਲ ਮੁੰਡੇ ਵੱਲ ਵੇਖਿਆ। ਮੁੰਡਾ ਜੋ ਹੁਣ ਤੱਕ ਖੁਸ਼ ਤੇ ਆਤਮ ਵਿਸ਼ਵਾਸ ਨਾਲ ਭਰਿਆ ਹੋਇਆ ਸੀ, ਸ਼ਿਆਮ ਸਿੰਘ ਜੀ ਦੀ ਹਾਲਤ ਦੇਖ ਕੇ ਅਚਾਨਕ ਮਾਯੂਸ ਹੋ ਗਿਆ। ਉਸਨੇ ਹੌਲੇ ਜਿਹੀ ਆਵਾਜ਼ ਵਿੱਚ ਕਿਹਾ, ਤੁਹਾਡੀ ਹਾਲਤ ਇਸ ਤਰ੍ਹਾਂ ਕਿਵੇਂ ਹੋ ਗਈ? ਉਹਨਾਂ ਨੇ ਉਸਦੀ ਗੱਲ ਸੁਣ ਕੇ ਡੂੰਘਾ ਸਾਹ ਲਿਆ ਤੇ ਕਹਿਣ ਲੱਗਿਆ, ਮੈਂ ਆਪਣੀ ਕਹਾਣੀ ਦੱਸ ਦੇਵਾਂਗਾ, ਪਰ ਪਹਿਲਾਂ ਤੂੰ ਇਹ ਦੱਸ, ਤੂੰ ਹੈ ਕੌਣ, ਇੱਥੇ ਕਿਉਂ ਆਇਆ ਹੈ? ਉਹ ਮੁੰਡਾ ਕੌਣ ਸੀ ਤੇ ਸ਼ਾਮ ਸਿੰਘ ਦੇ ਕੋਲ ਕਿਉਂ ਆਇਆ ਸੀ? ਦੋਸਤੋ, ਬਹੁਤ ਸਮਾਂ ਪਹਿਲਾਂ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਵਿੱਚ ਮਾਤਾ-ਪਿਤਾ ਤੇ ਉਹਨਾਂ ਦੇ ਦੋ ਵੱਡੇ ਪੁੱਤਰ ਸਨ। ਵੱਡੇ ਪੁੱਤਰ ਦਾ ਨਾਮ ਅਰਜਨ ਸੀ ਤੇ ਛੋਟੇ ਦਾ ਨਾਮ ਸ਼ਰਨ। ਜਦੋਂ ਬੱਚੇ ਹਜੇ ਛੋਟੇ ਸੀ ਤੇ ਸਕੂਲ ਦੀ ਪੜ੍ਹਾਈ ਕਰਦੇ ਸੀ, ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ, ਪਰ ਅਚਾਨਕ ਅਰਜਨ ਤੇ ਸ਼ਰਨ ਦੇ ਪਿਤਾ ਦਾ ਦੇਹਾਂਤ ਹੋ ਗਿਆ। ਇਸ ਘਟਨਾ ਨੇ ਪੂਰੇ ਪਰਿਵਾਰ ਨੂੰ ਡੂੰਘੇ ਸਦਮੇ ਵਿੱਚ ਪਾ ਦਿੱਤਾ। ਉਹਨਾਂ ਦੇ ਪਿਤਾ ਮਿੱਟੀ ਦੇ ਭਾਂਡੇ ਬਣਾਉਂਦੇ ਸੀ ਤੇ ਉਹਨਾਂ ਨੂੰ ਵੇਚ ਕੇ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਸੀ। ਬਾਪ ਦੇ ਦੇਹਾਂਤ ਤੋਂ ਬਾਅਦ ਪਰਿਵਾਰ ਦੇ ਕੋਲ ਕੋਈ ਵੀ ਕਮਾਉਣ ਵਾਲਾ ਨਹੀਂ ਸੀ। ਬੱਚਾ ਉਹਨਾਂ ਦੀ ਮਾਂ ਆਪਣੇ ਬੱਚਿਆਂ ਨੂੰ ਦੇਖ ਕੇ ਹੋਰ ਵੀ ਚਿੰਤਿਤ ਹੋ ਗਈ ਸੀ। ਉਹ ਸੋਚਦੀ ਰਹੀ, ਹੁਣ ਮੈਂ ਕੀ ਕਰਾਂ, ਮੇਰੇ ਦੋਨੇ ਬੱਚਿਆਂ ਦਾ ਭਵਿੱਖ ਮੈਂ ਕਿਸ ਤਰ੍ਹਾਂ ਬਣਾਵਾਂਗੀ? ਭਾਵੇਂ ਕਿ ਉਸਨੇ ਹਿੰਮਤ ਨਹੀਂ ਸੀ ਹਾਰੀ, ਉਸਨੇ ਖੁਦ ਬਰਤਨ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਸੀ। ਅਰਜਨ ਤੇ ਸ਼ਰਨ ਨੇ ਵੀ ਆਪਣੀ ਮਾਂ ਦੀ ਮਿਹਨਤ ਦੇਖ ਕੇ ਉਸਦੀ ਮਦਦ ਕਰਨ ਦਾ ਫੈਸਲਾ ਕੀਤਾ। ਦੋਨੋਂ ਬੱਚੇ ਆਪਣੀ ਮਾਂ ਦੇ ਨਾਲ ਮਿਲ ਕੇ ਭਾਂਡੇ ਬਣਾਉਣ ਅਤੇ ਵੇਚਣ ਦਾ ਕੰਮ ਕਰਦੇ। ਅਰਜਨ ਤੇ ਸ਼ਰਨ ਨੇ ਆਪਣੀ ਪੜ੍ਹਾਈ ਛੱਡ ਦਿੱਤੀ ਕਿਉਂਕਿ ਘਰ ਦੀ ਆਰਥਿਕ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ। ਉਹ ਨਹੀਂ ਚਾਹੁੰਦੇ ਸੀ ਕਿ ਉਹਨਾਂ ਦੀ ਪੜ੍ਹਾਈ ਦਾ ਖਰਚ ਵੀ ਉਹਨਾਂ ਦੀ ਮਾਂ ਨੂੰ ਹੀ ਚੱਕਣਾ ਪਵੇ। ਜਦੋਂ ਮਾਂ ਨੂੰ ਪਤਾ ਲੱਗਿਆ ਕਿ ਉਸਦੇ ਪੁੱਤਰ ਪੜ੍ਹਾਈ ਛੱਡਣਾ ਚਾਹੁੰਦੇ ਹਨ ਤਾਂ ਉਸਦਾ ਦਿਲ ਟੁੱਟ ਗਿਆ, ਪਰ ਮਜਬੂਰੀ ਦੇ ਕਾਰਨ ਉਹ ਉਹਨਾਂ ਨੂੰ ਮਨ੍ਹਾ ਨਾ ਕਰ ਸਕੀ ਕਿਉਂਕਿ ਪਰਿਵਾਰ ਦੀ ਹਾਲਤ ਇੰਨੀ ਕਮਜ਼ੋਰ ਸੀ ਕਿ ਉਸਦੇ ਕੋਲ ਕੋਈ ਹੋਰ ਚਾਰਾ ਨਹੀਂ ਸੀ। ਸਮਾਂ ਬੀਤਦਾ ਗਿਆ। ਉਹਨਾਂ ਦੇ ਪਿਤਾ ਦੀ ਮੌਤ ਨੂੰ ਇੱਕ ਮਹੀਨਾ ਹੋ ਚੁੱਕਿਆ ਸੀ। ਇਸ ਦੌਰਾਨ ਦੀਵਾਲੀ ਦਾ ਤਿਉਹਾਰ ਨਜ਼ਦੀਕ ਆ ਗਿਆ ਤੇ ਮਾਂ ਨੇ ਸੋਚਿਆ ਕਿ ਦੀਵਾਲੀ ਦੇ ਮੌਕੇ 'ਤੇ ਦੀਵੇ ਬਣਾ ਕੇ ਵੇਚਣਾ ਚੰਗਾ ਰਹੇਗਾ। ਇਸ ਨਾਲ ਨਾ ਕੇਵਲ ਘਰ ਦਾ ਖਰਚਾ ਚੱਲੇਗਾ, ਸਗੋਂ ਤਿਉਹਾਰ ਕਰਕੇ ਘਰੇ ਵੀ ਕੁਝ ਰੌਣਕ ਹੋ ਜਾਵੇਗੀ। ਤਾਂ ਉਹਨਾਂ ਦੀ ਮਾਂ ਨੇ ਦੀਵੇ ਬਣਾਉਣ ਦਾ ਕੰਮ ਜ਼ੋਰਾਂ-ਸ਼ੋਰਾਂ ਨਾਲ ਸ਼ੁਰੂ ਕਰ ਦਿੱਤਾ। ਅਰਜਨ ਤੇ ਸ਼ਰਨ ਨੇ ਵੀ ਆਪਣੀ ਮਾਂ ਦੀ ਖੂਬ ਮਦਦ ਕੀਤੀ। ਉਹ ਸਮਝ ਚੁੱਕੇ ਸੀ ਕਿ ਦੀਵਾਲੀ 'ਤੇ ਦੀਵਿਆਂ ਦੀ ਸੇਲ ਚੰਗੀ ਹੋ ਜਾਂਦੀ ਹੈ ਤਾਂ ਪਰਿਵਾਰ ਦੀ ਦੀਵਾਲੀ ਵੀ ਚੰਗੀ ਰਹੇਗੀ। ਪੂਰਾ ਪਰਿਵਾਰ ਮਿਲ ਕੇ ਰਾਤ ਦਿਨ ਮਿਹਨਤ ਕਰਦਾ ਰਿਹਾ, ਸੁੰਦਰ ਦੀਵੇ ਤਿਆਰ ਕਰਨ ਵਿੱਚ ਜੁਟ ਗਿਆ। ਦੀਵਿਆਂ ਨੂੰ ਤਿਆਰ ਕਰਨ ਤੋਂ ਬਾਅਦ ਹੁਣ ਵਾਰੀ ਸੀ ਉਹਨਾਂ ਨੂੰ ਵੇਚਣ ਦੀ ਆ, ਪਰ ਘਰ ਵਿੱਚ ਹੁਣ ਐਨੇ ਦੀਵੇ ਵਿਕਦੇ ਨਹੀਂ ਸੀ ਜਿੰਨਾ ਉਹਨਾਂ ਦੇ ਪਿਤਾ ਨੇ ਵੇਚਿਆ ਸੀ। ਉਹਨਾਂ ਦੇ ਪਿਤਾ ਮਾਰਕੀਟ ਵਿੱਚ ਜਾ ਕੇ ਛੋਟੀ ਜਿਹੀ ਦੁਕਾਨ ਲਗਾਉਂਦੇ ਸੀ, ਜਿੱਥੇ ਲੋਕ ਆਉਂਦੇ ਤੇ ਉਹਨਾਂ ਦੇ ਬਣਾਏ ਹੋਏ ਦੀਵੇ ਖਰੀਦਦੇ ਸੀ। ਹੁਣ ਜਦੋਂ ਉਹ ਨਹੀਂ ਸੀ ਤਾਂ ਮਾਂ ਉਹਨਾਂ ਨੂੰ ਇਸ ਤਰ੍ਹਾਂ ਦੇਖ ਕੇ ਬਹੁਤ ਉਦਾਸ ਸੀ। ਇੱਕ ਦਿਨ ਮਾਂ ਨੇ ਆਪਣੇ ਬੱਚਿਆਂ ਨੂੰ ਕਿਹਾ, ਬੱਚਿਓ, ਜੇਕਰ ਆਪਾਂ ਇਸ ਦੀਵਾਲੀ ਨੂੰ ਸਹੀ ਢੰਗ ਨਾਲ ਬਣਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਬਾਜ਼ਾਰ ਵਿੱਚ ਜਾ ਕੇ ਇੱਕ ਦੁਕਾਨ ਲਗਾਉਣੀ ਪਵੇਗੀ, ਤਾਂ ਕਿ ਸਾਡੇ ਬਣਾਏ ਹੋਏ ਦੀਵੇ ਵਿਕ ਸਕਣ ਤੇ ਅਸੀਂ ਵੀ ਖੁਸ਼ ਹੋ ਕੇ ਦੀਵਾਲੀ ਮਨਾ ਸਕੀਏ। ਅਰਜਨ ਤੇ ਸ਼ਰਨ ਇਸ ਗੱਲ ਨੂੰ ਸਮਝ ਗਏ ਤੇ ਕਹਿਣ ਲੱਗੇ, ਮੰਮੀ, ਤੁਸੀਂ ਸਹੀ ਕਹਿ ਰਹੇ ਹੋ, ਸਾਨੂੰ ਦੁਕਾਨ ਲਗਾਉਣੀ ਚਾਹੀਦੀ ਹੈ। ਫਿਰ ਮਾਂ ਨੇ ਕਿਹਾ, ਠੀਕ ਹੈ ਬੇਟਾ, ਆਪਾਂ ਕੁਝ ਦੀਵੇ ਲੈ ਕੇ ਚੱਲਦੇ ਹਾਂ ਤੇ ਬਾਜ਼ਾਰ ਵਿੱਚ ਦੁਕਾਨ ਲਗਾਉਂਦੇ ਹਾਂ। ਉੱਥੇ ਕਾਫੀ ਭੀੜ ਸੀ ਆ ਤੇ ਲੋਕ ਦੀਵੇ ਜ਼ਰੂਰ ਖਰੀਦਣਗੇ ਆ, ਸਾਡੀ ਦੀਵਾਲੀ ਵੀ ਖੁਸ਼ਹਾਲ ਰਹੇਗੀ ਆ। ਪਰ ਦੋਨਾਂ ਪੁੱਤਰਾਂ ਨੇ ਆਪਣੀ ਮਾਂ ਦੀਆਂ ਮਿੰਨਤਾਂ ਕੀਤੀਆਂ ਕਿ ਮੰਮੀ, ਤੁਸੀਂ ਬਹੁਤ ਕੰਮ ਕਰਦੇ ਹੋ, ਤੁਸੀਂ ਘਰੇ ਰਹੋ, ਅਸੀਂ ਦੋਨੋਂ ਦੁਕਾਨ ਲਗਾ ਲਵਾਂਗੇ ਆ, ਤੁਸੀਂ ਚਿੰਤਾ ਨਾ ਕਰੋ, ਅਸੀਂ ਚੰਗੇ ਦੀਵੇ ਵੇਚ ਕੇ ਵਾਪਸ ਆ ਜਾਵਾਂਗੇ। ਇਸ ਤੋਂ ਬਾਅਦ ਦੋਨੇ ਭਰਾ ਘਰੋਂ ਕੁਝ ਦੀਵੇ ਲੈ ਕੇ ਬਾਜ਼ਾਰ ਵੱਲ ਚੱਲ ਪਏ ਆ। ਬਾਜ਼ਾਰ ਪਹੁੰਚ ਕੇ ਉਹਨਾਂ ਨੇ ਇੱਕ ਜਗ੍ਹਾ ਤੇ ਦੁਕਾਨ ਲਗਾ ਲਈ। ਦੁਕਾਨ ਲਗਾਉਂਦਿਆਂ ਹੀ ਦੋਨੋਂ ਬੱਚੇ ਬੈਠ ਗਏ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਦੇਖਣ ਲੱਗੇ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਦੀਵੇ ਵੇਚਣ ਦਾ ਤਰੀਕਾ ਕੀ ਹੈ ਤੇ ਕਿਸ ਤਰ੍ਹਾਂ ਗਾਹਕ ਨੂੰ ਆਕਰਸ਼ਿਤ ਕੀਤਾ ਜਾਂਦਾ ਹੈ। ਦੋਨੇ ਭਰਾ ਆਪਣੇ ਦੀਵਿਆਂ ਨੂੰ ਲੈ ਕੇ ਸੜਕ ਦੇ ਕਿਨਾਰੇ ਬੈਠੇ ਗਾਹਕਾਂ ਦਾ ਇੰਤਜ਼ਾਰ ਕਰ ਰਹੇ ਸੀ। ਉਹਨਾਂ ਨੂੰ ਉਮੀਦ ਸੀ ਕਿ ਕੋਈ ਨਾ ਕੋਈ ਗਾਹਕ ਆਵੇਗਾ ਤੇ ਉਹਨਾਂ ਦੇ ਦੀਵੇ ਖਰੀਦ ਲਵੇਗਾ। ਪਰ ਉਦੋਂ ਹੀ ਅਚਾਨਕ ਪੁਲਿਸ ਦੀ ਇੱਕ ਟੀਮ ਉੱਥੇ ਆਈ ਆ ਤੇ ਸੜਕ ਕਿਨਾਰੇ ਬੈਠੇ ਸਾਰੇ ਦੁਕਾਨਦਾਰਾਂ ਨੂੰ ਉੱਥੋਂ ਹਟਾ ਦਿੰਦੀ ਹੈ। ਅਰਜਨ ਤੇ ਸ਼ਰਨ ਨੇ ਦੇਖਿਆ ਕਿ ਆ ਪੁਲਿਸ ਵਾਲੇ ਦੁਕਾਨਾਂ ਨੂੰ ਪਿੱਛੇ ਖਿਸਕਾ ਰਹੇ ਸਨ, ਇਸ ਕਰਕੇ ਘਬਰਾ ਗਏ ਆ, ਕਿਉਂਕਿ ਉਹਨਾਂ ਦੇ ਮਿੱਟੀ ਦੇ ਦੀਵੇ ਬਹੁਤ ਨਾਜ਼ੁਕ ਸੀ ਆ। ਜੇਕਰ ਪੁਲਿਸ ਨੇ ਉਹਨਾਂ ਦਾ ਸਮਾਨ ਹੇਠਾਂ ਸਿੱਟ ਦਿੱਤਾ ਜਾਂ ਪਿੱਛੇ ਧੱਕ ਦਿੱਤਾ ਤਾਂ ਸਾਰੇ ਦੀਵੇ ਟੁੱਟ ਜਾਣਗੇ। ਇਹ ਸੋਚ ਕੇ ਦੋਨੇ ਭਰਾ ਵੀ ਛੇਤੀ ਆ ਆਪਣੇ ਦੀਵਿਆਂ ਨੂੰ ਪਿੱਛੇ ਸਰਕਾਉਣ ਲੱਗੇ। ਪੁਲਿਸ ਵਾਲੇ ਸਾਰੇ ਦੁਕਾਨਦਾਰਾਂ ਨੂੰ ਦੁਕਾਨ ਇੱਕ ਲਾਈਨ ਵਿੱਚ ਲਗਾਉਣ ਦੀ ਹਿਦਾਇਤ ਦੇ ਰਹੇ ਸੀ ਤਾਂ ਕਿ ਰਸਤਾ ਸਾਫ਼ ਰਹੇ ਤੇ ਟ੍ਰੈਫਿਕ ਵਿੱਚ ਕੋਈ ਰੁਕਾਵਟ ਨਾ ਰਹੇ। ਐਨੇ ਵਿੱਚ ਪੁਲਿਸ ਦੀ ਟੀਮ ਦਾ ਹੈੱਡ, ਜੋ ਉੱਥੇ ਇੰਸਪੈਕਟਰ ਸੀ, ਉਹਨਾਂ ਬੱਚਿਆਂ ਕੋਲ ਆ ਕੇ ਰੁਕ ਗਿਆ। ਉਸਨੇ ਦੇਖਿਆ ਕਿ ਦੋ ਮਾਸੂਮ ਬੱਚੇ ਆ ਮਿੱਟੀ ਦੇ ਦੀਵੇ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀ। ਉਹਨਾਂ ਦੇ ਚਿਹਰਿਆਂ ਦੀ ਮਾਸੂਮੀਅਤ ਤੋਂ ਉਹਨਾਂ ਦੀਆਂ ਪਰੇਸ਼ਾਨੀਆਂ ਦਾ ਅੰਦਾਜ਼ਾ ਇੰਸਪੈਕਟਰ ਨੂੰ ਹੋ ਗਿਆ ਸੀ। ਇੰਸਪੈਕਟਰ ਨੇ ਬੱਚਿਆਂ ਨੂੰ ਕਿਹਾ, ਬੱਚਿਓ, ਜੇਕਰ ਦੁਕਾਨ ਲਗਾਉਣੀ ਹੈ ਤਾਂ ਥੋੜ੍ਹਾ ਹੋਰ ਪਿੱਛੇ ਲਗਾਓ ਤਾਂ ਕਿ ਰਸਤਾ ਸਾਫ਼ ਰਹੇ। ਛੋਟਾ ਭਰਾ ਸ਼ਰਨ ਤੁਰੰਤ ਬੋਲਿਆ, ਸਾਹਿਬ ਜੀ, ਅਸੀਂ ਤਾਂ ਸਿਰਫ ਇੱਥੇ ਆਪਣੇ ਦੀਵੇ ਵੇਚਣ ਆਏ ਹਾਂ, ਤਾਂ ਇਹ ਸਾਡੇ ਲਈ ਬਹੁਤ ਜ਼ਰੂਰੀ ਹਨ। ਉਸ ਦੀ ਆਵਾਜ਼ ਵਿੱਚ ਉਦਾਸੀ ਤੇ ਇਮਾਨਦਾਰੀ ਸਾਫ਼ ਝਲਕ ਰਹੀ ਸੀ। ਇੰਸਪੈਕਟਰ ਨੇ ਇਹ ਸੁਣ ਕੇ ਥੋੜ੍ਹਾ ਅਜੀਬ ਜਿਹਾ ਮਹਿਸੂਸ ਕੀਤਾ। ਉਸਨੇ ਦੋਨਾਂ ਬੱਚਿਆਂ ਵੱਲ ਗੌਰ ਨਾਲ ਦੇਖਿਆ ਤੇ ਉਹਨਾਂ ਦੀ ਹਾਲਤ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਆ।
ਉਹਨਾਂ ਦੇ ਪੁਰਾਣੇ ਕੱਪੜੇ, ਸਧਾਰਨ ਸਮਾਨ ਤੇ ਉਹਨਾਂ ਦੀਆਂ ਕੋਸ਼ਿਸ਼ਾਂ ਦੇਖ ਕੇ ਇੰਸਪੈਕਟਰ ਦਾ ਦਿਲ ਪਿਘਲ ਗਿਆ। ਉਸਨੇ ਉਹਨਾਂ ਤੋਂ ਪੁੱਛਿਆ, "ਤੁਸੀਂ ਇੱਥੇ ਇਕੱਲੇ ਆਏ ਹੋ? ਤੁਹਾਡੇ ਪਰਿਵਾਰ ਵਿੱਚ ਕੌਣ-ਕੌਣ ਹੈ?" ਤਾਂ ਅਰਜਨ ਨੇ ਹੌਲੇ ਜਿਹੇ ਕਿਹਾ, "ਸਾਹਬ, ਸਾਡੇ ਪਿਤਾ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਮਾਂ ਨੇ ਦੀਵੇ ਬਣਾਏ ਸਨ ਤੇ ਅਸੀਂ ਉਹਨਾਂ ਨੂੰ ਵੇਚਣ ਆਏ ਹਾਂ ਤਾਂ ਕਿ ਦੀਵਾਲੀ ਮਨਾ ਸਕੀਏ।" ਦੋਨਾਂ ਭਰਾਵਾਂ ਦੇ ਮਾਸੂਮ ਜਵਾਬ ਨੇ ਪੁਲਿਸ ਅਧਿਕਾਰੀ ਨੂੰ ਗਹਿਰਾਈ ਨਾਲ ਸੋਚਣ 'ਤੇ ਮਜਬੂਰ ਕਰ ਦਿੱਤਾ। ਜਦੋਂ ਬੱਚਿਆਂ ਨੇ ਕਿਹਾ ਕਿ ਉਹਨਾਂ ਦੇ ਪਿਤਾ ਇਸ ਦੁਨੀਆ ਵਿੱਚ ਨਹੀਂ ਹਨ ਤੇ ਉਹਨਾਂ ਦੀ ਦੀਵਾਲੀ ਇਹਨਾਂ ਦੀਵਿਆਂ ਨੂੰ ਵੇਚਣ 'ਤੇ ਨਿਰਭਰ ਹੈ, ਤਾਂ ਪੁਲਿਸ ਅਧਿਕਾਰੀ ਦਾ ਦਿਲ ਪਿਘਲ ਗਿਆ। ਬੱਚਿਆਂ ਦੀ ਹਾਲਤ ਦੇਖ ਕੇ ਉੱਥੇ ਖੜ੍ਹੇ ਬਾਕੀ ਪੁਲਿਸ ਕਰਮਚਾਰੀਆਂ ਦਾ ਧਿਆਨ ਵੀ ਉਹਨਾਂ ਵੱਲ ਖਿੱਚਿਆ ਗਿਆ। ਪੁਲਿਸ ਅਧਿਕਾਰੀ ਨੇ ਕੁਝ ਚਿਰ ਚੁੱਪ ਰਹਿ ਕੇ ਉਹਨਾਂ ਦੀਆਂ ਗੱਲਾਂ ਨੂੰ ਸੁਣਿਆ ਤੇ ਫਿਰ ਮੁਸਕਰਾਉਂਦੇ ਹੋਏ ਕਹਿਣ ਲੱਗਾ, "ਠੀਕ ਹੈ ਬੇਟਾ, ਅੱਜ ਤੋਂ ਅਸੀਂ ਵੀ ਤੁਹਾਡੀ ਦੀਵਾਲੀ ਮਨਾਉਣ ਵਿੱਚ ਮਦਦ ਕਰਾਂਗੇ।" ਇਸ ਤੋਂ ਬਾਅਦ ਉਸਨੇ ਤੁਰੰਤ ਬੱਚਿਆਂ ਤੋਂ ਕੁਝ ਦੀਵੇ ਖਰੀਦੇ ਤੇ ਆਪਣੀ ਜੇਬ ਵਿੱਚੋਂ ਪੈਸੇ ਕੱਢ ਕੇ ਉਹਨਾਂ ਨੂੰ ਦੇ ਦਿੱਤੇ। ਇਹ ਦੇਖ ਕੇ ਦੋਨੋਂ ਭਰਾਵਾਂ ਦੇ ਚਿਹਰੇ 'ਤੇ ਖੁਸ਼ੀ ਦੀ ਅਲੱਗ ਹੀ ਚਮਕ ਆ ਗਈ। ਉਹਨਾਂ ਦੀਆਂ ਅੱਖਾਂ ਵਿੱਚ ਉਮੀਦ ਦੀ ਕਿਰਨ ਝਲਕ ਰਹੀ ਸੀ। ਬੱਚਿਆਂ ਦੀ ਖੁਸ਼ੀ ਦੇਖ ਕੇ ਬਾਕੀ ਪੁਲਿਸ ਕਰਮਚਾਰੀ ਵੀ ਮਦਦ ਲਈ ਅੱਗੇ ਆਏ ਤੇ ਦੀਵੇ ਖਰੀਦਣ ਲੱਗੇ। ਉਹਨਾਂ ਨੇ ਬੱਚਿਆਂ ਤੋਂ ਜਿੰਨੇ ਦੀਵੇ ਖਰੀਦੇ ਜਾ ਸਕਦੇ ਸੀ, ਖਰੀਦ ਲਏ, ਪਰ ਅਜੇ ਵੀ ਕੁਝ ਦੀਵੇ ਬਚ ਗਏ ਸਨ। ਤਾਂ ਮੁੱਖ ਪੁਲਿਸ ਅਧਿਕਾਰੀ ਆਪਣੀ ਵਰਦੀ ਪਾ ਕੇ ਖੁਦ ਦੁਕਾਨ 'ਤੇ ਖੜ੍ਹਾ ਹੋ ਗਿਆ। ਉਹ ਬਾਜ਼ਾਰ ਵਿੱਚ ਉੱਚੀ-ਉੱਚੀ ਆਵਾਜ਼ਾਂ ਲਗਾਉਂਦੇ ਹੋਏ ਕਹਿਣ ਲੱਗਾ ਕਿ ਦੀਵਾਲੀ ਦੇ ਸਭ ਤੋਂ ਚੰਗੇ ਦੀਵੇ ਇੱਥੇ ਮਿਲਣਗੇ। ਇਹਨਾਂ ਮਾਸੂਮ ਬੱਚਿਆਂ ਦੀ ਮਦਦ ਕਰੋ ਤੇ ਇਹਨਾਂ ਤੋਂ ਦੀਵੇ ਖਰੀਦ ਕੇ ਆਪਣੀ ਦੀਵਾਲੀ ਨੂੰ ਖਾਸ ਬਣਾਓ। ਇਹ ਦੇਖ ਕੇ ਬਾਜ਼ਾਰ ਵਿੱਚ ਖੜ੍ਹੇ ਲੋਕ ਹੈਰਾਨ ਰਹਿ ਗਏ। ਸਾਰੇ ਲੋਕ ਇੱਕ ਦੂਜੇ ਨੂੰ ਪੁੱਛਣ ਲੱਗੇ ਕਿ ਆਖਿਰ ਹੋ ਕੀ ਰਿਹਾ ਹੈ? ਤਾਂ ਉੱਥੇ ਖੜ੍ਹੇ ਪੁਲਿਸ ਕਰਮਚਾਰੀਆਂ ਨੇ ਉਹਨਾਂ ਦੀ ਪੂਰੀ ਕਹਾਣੀ ਸੁਣਾਈ ਤਾਂ ਕਿ ਉਹ ਬੱਚੇ ਆਪਣੇ ਪਰਿਵਾਰ ਦੀ ਦੀਵਾਲੀ ਮਨਾਉਣ ਦੇ ਲਈ ਸੰਘਰਸ਼ ਕਰ ਰਹੇ ਹਨ। ਇਹ ਸੁਣ ਕੇ ਬਾਜ਼ਾਰ ਦੇ ਲੋਕਾਂ ਵਿੱਚ ਵੀ ਜੋਸ਼ ਭਰ ਗਿਆ। ਉਹਨਾਂ ਨੇ ਤੁਰੰਤ ਆ ਕੇ ਬੱਚਿਆਂ ਤੋਂ ਦੀਵੇ ਖਰੀਦਣੇ ਸ਼ੁਰੂ ਕਰ ਦਿੱਤੇ। ਕੁਝ ਹੀ ਮਿੰਟਾਂ ਵਿੱਚ ਸਾਰੇ ਦੀਵੇ ਵਿਕ ਗਏ ਤੇ ਬੱਚਿਆਂ ਦੇ ਕੋਲ ਉਮੀਦ ਤੋਂ ਜ਼ਿਆਦਾ ਪੈਸੇ ਆ ਗਏ। ਉਹਨਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸੀ। ਇਸ ਤੋਂ ਬਾਅਦ ਪੁਲਿਸ ਅਧਿਕਾਰੀ ਨੇ ਆਪਣੇ ਜਵਾਨਾਂ ਨੂੰ ਕਿਹਾ ਕਿ ਚਲੋ ਹੁਣ ਇਹਨਾਂ ਬੱਚਿਆਂ ਦੀ ਦੀਵਾਲੀ ਨੂੰ ਪੂਰੀ ਤਰ੍ਹਾਂ ਖਾਸ ਬਣਾਉਂਦੇ ਹਾਂ। ਉਹ ਬਾਜ਼ਾਰ ਵਿੱਚੋਂ ਮਠਿਆਈਆਂ ਤੇ ਪਟਾਕੇ ਲੈ ਕੇ ਆਏ ਤੇ ਬੱਚਿਆਂ ਨੂੰ ਗਿਫਟ ਕੀਤੇ। ਪੁਲਿਸ ਵਾਲਿਆਂ ਦੀ ਦਿਆਲਤਾ ਤੇ ਇਨਸਾਨੀਅਤ ਨੇ ਨਾ ਕੇਵਲ ਉਹਨਾਂ ਬੱਚਿਆਂ ਦੀ ਦੀਵਾਲੀ ਨੂੰ ਖਾਸ ਬਣਾ ਦਿੱਤਾ ਸੀ, ਸਗੋਂ ਪੂਰੇ ਬਾਜ਼ਾਰ ਤੇ ਪਿੰਡ ਵਿੱਚ ਇੱਕ ਮਿਸਾਲ ਕਾਇਮ ਕਰ ਦਿੱਤੀ ਸੀ। ਜਦੋਂ ਪੁਲਿਸ ਅਧਿਕਾਰੀ ਨੇ ਬੱਚਿਆਂ ਨੂੰ ਮਠਿਆਈਆਂ ਤੇ ਪਟਾਕੇ ਦੇ ਕੇ ਕਿਹਾ ਕਿ ਲਓ ਬੇਟਾ, ਇਹ ਸਭ ਤੁਹਾਡੀ ਦੀਵਾਲੀ ਤੇ ਖੁਸ਼ੀ-ਖੁਸ਼ੀ ਆਪਣੀ ਦੀਵਾਲੀ ਮਨਾਓ, ਕੋਈ ਵੀ ਪਰੇਸ਼ਾਨੀ ਹੋਵੇ ਤਾਂ ਸਾਨੂੰ ਦੱਸਿਓ, ਤਾਂ ਬੱਚਿਆਂ ਦੀਆਂ ਅੱਖਾਂ ਚਮਕ ਗਈਆਂ। ਪੁਲਿਸ ਵਾਲਿਆਂ ਦਾ ਇਹ ਵਿਵਹਾਰ ਦੇਖ ਕੇ ਉੱਥੇ ਮੌਜੂਦ ਸਾਰੇ ਲੋਕ ਭਾਵੁਕ ਹੋ ਗਏ। ਬਾਜ਼ਾਰ ਵਿੱਚ ਖੜ੍ਹੇ ਲੋਕਾਂ ਨੇ ਪੁਲਿਸ ਦੀ ਖੂਬ ਤਾਰੀਫ਼ ਕੀਤੀ ਤੇ ਕਿਹਾ, ਪੁਲਿਸ ਵਾਲੇ ਹੋਣ ਤਾਂ ਇਹੋ ਜਿਹੇ ਹੋਣ ਜੋ ਸੱਚੀ ਸਮਾਜ ਦੀ ਮਦਦ ਲਈ ਖੜ੍ਹੇ ਹੋ ਸਕਣ। ਇਸ ਤੋਂ ਬਾਅਦ ਪੁਲਿਸ ਵਾਲੇ ਵਾਪਸ ਚਲੇ ਗਏ। ਪਰ ਇਸ ਘਟਨਾ ਦੀ ਖ਼ਬਰ ਪੂਰੇ ਇਲਾਕੇ ਵਿੱਚ ਫੈਲ ਗਈ। ਹਰ ਕੋਈ ਇਹ ਜਾਣ ਕੇ ਹੈਰਾਨ ਤੇ ਖੁਸ਼ ਸੀ ਕਿ ਪੁਲਿਸ ਵਾਲਿਆਂ ਨੇ ਕਿਵੇਂ ਦੋ ਮਾਸੂਮ ਬੱਚਿਆਂ ਦੀ ਦੀਵਾਲੀ ਨੂੰ ਚਾਨਣ ਨਾਲ ਭਰ ਦਿੱਤਾ। ਕੁਝ ਸਥਾਨਕ ਲੋਕ ਬੱਚਿਆਂ ਦੀ ਮਦਦ ਦੀ ਕਹਾਣੀ ਸੁਣ ਕੇ ਖੁਦ ਨੂੰ ਨਾ ਰੋਕ ਸਕੇ। ਉਹਨਾਂ ਦੇ ਮਿੱਟੀ ਦੇ ਦੀਵੇ ਖਰੀਦ ਕੇ ਪੁਲਿਸ ਸਟੇਸ਼ਨ ਪਹੁੰਚਾਏ ਤੇ ਪੁਲਿਸ ਵਾਲਿਆਂ ਦੇ ਨਾਲ ਦੀਵਾਲੀ ਮਨਾਉਣ ਦਾ ਫੈਸਲਾ ਲਿਆ। ਉਹ ਮਠਾਈਆਂ ਲੈ ਕੇ ਥਾਣੇ ਪਹੁੰਚੇ ਤੇ ਕਹਿਣ ਲੱਗੇ, ਤੁਸੀਂ ਸਾਰਿਆਂ ਨੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਇਹ ਦੀਵੇ ਤੇ ਮਠਾਈਆਂ ਸਾਡੇ ਵੱਲੋਂ ਤੁਹਾਡੇ ਲਈ ਆ। ਤੁਹਾਨੂੰ ਸਭ ਨੂੰ ਢੇਰ ਸਾਰੀਆਂ ਮੁਬਾਰਕਾਂ। ਤੇ ਫਿਰ ਪਿੰਡ ਦੇ ਲੋਕ ਤੇ ਪੁਲਿਸ ਵਾਲੇ ਮਿਲ ਕੇ ਥਾਣੇ ਨੂੰ ਦੀਵੇ ਨਾਲ ਸਜਾਉਣ ਲੱਗੇ। ਥਾਣੇ ਵਿੱਚ ਚਾਰੇ ਪਾਸੇ ਦੀਵੇ ਜਲਣ ਲੱਗੇ। ਉੱਥੋਂ ਦਾ ਮਾਹੌਲ ਬੇਹੱਦ ਖਾਸ ਹੋ ਗਿਆ। ਇਹ ਨਜ਼ਾਰਾ ਦੇਖ ਕੇ ਥਾਣਾ ਇੰਚਾਰਜ, ਜਿਨ੍ਹਾਂ ਨੇ ਬੱਚਿਆਂ ਦੇ ਲਈ ਦੀਵੇ ਵੇਚਣ ਵਿੱਚ ਮਦਦ ਕੀਤੀ ਸੀ, ਇੱਕਦਮ ਭਾਵੁਕ ਹੋ ਗਏ। ਉਹਨਾਂ ਦੀਆਂ ਅੱਖਾਂ ਨਮ ਹੋ ਗਈਆਂ। ਉਹਨਾਂ ਦਾ ਨਾਂ ਸੀ ਸ਼ਿਆਮ ਸਿੰਘ, ਜੋ ਪੁਲਿਸ ਦੀ ਨੌਕਰੀ ਕਰਦੇ ਹੋਏ ਜਿਸ ਨੂੰ ਕਈ ਸਾਲ ਹੋ ਗਏ ਸਨ, ਪਰ ਇੰਨਾ ਇੱਜ਼ਤ ਮਾਨ ਉਹਨਾਂ ਨੂੰ ਪਹਿਲਾਂ ਕਦੇ ਨਹੀਂ ਸੀ ਮਿਲਿਆ ਜਿੰਨਾ ਕਿ ਉਸ ਦੀਵਾਲੀ ਵਾਲੇ ਦਿਨ ਮਿਲਿਆ ਸੀ। ਹੁਣ ਥੋੜ੍ਹੀ ਦੇਰ ਪਹਿਲਾਂ ਹੀ ਉਹਨਾਂ ਨੇ ਵੀਡੀਓ ਕਾਲ ਦੇ ਜ਼ਰੀਏ ਆਪਣੇ ਪਰਿਵਾਰ ਦੇ ਨਾਲ ਦੀਵਾਲੀ ਮਨਾਈ ਸੀ। ਉਸ ਸਮੇਂ ਉਹ ਬੇਹੱਦ ਖੁਸ਼ ਸੀ। ਜਿੱਥੇ ਉਹ ਡਿਊਟੀ ਕਰ ਰਿਹਾ ਸੀ, ਉੱਥੋਂ ਦੇ ਲੋਕਾਂ ਨਾਲ ਮਿਲ ਕੇ ਦੀਵਾਲੀ ਮਨਾ ਰਿਹਾ ਸੀ। ਅਗਲੇ ਦਿਨ ਸਵੇਰੇ ਸ਼ਿਆਮ ਸਿੰਘ ਥਾਣੇ ਤੋਂ ਆਪਣੀ ਬਾਈਕ ਲੈ ਕੇ ਨਿਕਲਦਾ ਹੈ ਤੇ ਉਹਨਾਂ ਬੱਚਿਆਂ ਦੇ ਘਰ ਵੱਲ ਚਲਾ ਜਾਂਦਾ ਹੈ। ਉਹਨਾਂ ਨੇ ਪਹਿਲਾਂ ਹੀ ਪਤਾ ਕਰ ਲਿਆ ਸੀ ਕਿ ਉਹ ਬੱਚੇ ਤੇ ਉਹਨਾਂ ਦਾ ਪਰਿਵਾਰ ਕਿੱਥੇ ਰਹਿੰਦੇ ਹਨ। ਪਿੰਡ ਵਿੱਚ ਪੁੱਛਦੇ ਪੁਛਾਉਂਦੇ ਉਹ ਉਹਨਾਂ ਦੇ ਘਰ ਤੱਕ ਪਹੁੰਚ ਗਿਆ ਸੀ। ਉੱਥੇ ਪਹੁੰਚ ਕੇ ਸ਼ਿਆਮ ਸਿੰਘ ਨੇ ਉਸ ਪਰਿਵਾਰ ਦੀ ਸਥਿਤੀ ਦੇ ਬਾਰੇ ਵਿੱਚ ਪੂਰੀ ਜਾਣਕਾਰੀ ਲਈ ਤੇ ਉਸ ਨੂੰ ਪਤਾ ਲੱਗਿਆ ਕਿ ਉਸ ਪਰਿਵਾਰ ਵਿੱਚ ਸਿਰਫ ਇੱਕ ਵਿਅਕਤੀ ਕਮਾਉਣ ਵਾਲਾ ਸੀ, ਜਿਸ ਦੀ ਬਿਮਾਰੀ ਦੇ ਕਾਰਨ ਮੌਤ ਹੋ ਗਈ ਹੈ। ਉਸ ਤੋਂ ਬਾਅਦ ਇਹ ਪਰਿਵਾਰ ਡੂੰਘੀਆਂ ਪਰੇਸ਼ਾਨੀਆਂ ਵਿੱਚ ਘਿਰ ਗਿਆ ਸੀ। ਬੱਚਿਆਂ ਦੀ ਪੜ੍ਹਾਈ ਵੀ ਇਸੇ ਕਾਰਨ ਰੁਕ ਚੁੱਕੀ ਸੀ। ਸ਼ਿਆਮ ਸਿੰਘ ਨੇ ਇਹ ਜਾਣਨ ਤੋਂ ਬਾਅਦ ਉਸ ਦੀ ਮਦਦ ਕਰਨ ਦਾ ਫੈਸਲਾ ਲਿਆ। ਉਸਨੇ ਬੱਚਿਆਂ ਦੀ ਮਾਂ ਦੇ ਲਈ ਉਸਦੇ ਘਰ ਵਿੱਚ ਇੱਕ ਛੋਟੀ ਜਿਹੀ ਦੁਕਾਨ ਦਾ ਪ੍ਰਬੰਧ ਕੀਤਾ ਤੇ ਕਿਹਾ, ਤੁਸੀਂ ਇਸ ਦੁਕਾਨ ਨੂੰ ਚਲਾਓ, ਇਸ ਨਾਲ ਤੁਹਾਨੂੰ ਆਮਦਨ ਹੋਵੇਗੀ, ਤੁਸੀਂ ਆਪਣੇ ਪਰਿਵਾਰ ਨੂੰ ਵੀ ਸੰਭਾਲ ਸਕੋਗੇ। ਇਸ ਦੇ ਨਾਲ ਹੀ ਉਸਨੇ ਬੱਚਿਆਂ ਦੇ ਲਈ ਵੀ ਖਾਸ ਇੰਤਜ਼ਾਮ ਕੀਤੇ। ਉਸਨੇ ਬੱਚਿਆਂ ਦੀ ਮਾਂ ਨੂੰ ਕਿਹਾ, ਬੱਚਿਆਂ ਨੂੰ ਸਕੂਲ ਭੇਜੋ, ਉਹਨਾਂ ਦੀ ਪੜ੍ਹਾਈ ਲਿਖਾਈ ਦਾ ਪੂਰਾ ਖਰਚਾ ਮੈਂ ਚੱਕਾਂਗਾ। ਤੁਹਾਨੂੰ ਕਿਸੇ ਵੀ ਚੀਜ਼ ਦੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਆ ਤੇ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੋਵੇਗੀ। ਅਰਜਨ ਤੇ ਸ਼ਰਨ ਦੀ ਮਾਂ ਨੇ ਇੱਕ ਦੁਕਾਨ ਖੋਲ੍ਹ ਲਈ ਸੀ। ਬੱਚਿਆਂ ਦੀ ਸਕੂਲ ਵਿੱਚ ਐਡਮਿਸ਼ਨ ਕਰਵਾ ਦਿੱਤੀ ਗਈ ਆ। ਸ਼ਿਆਮ ਸਿੰਘ ਉਹਨਾਂ ਦੀ ਫੀਸ ਭਰਦਾ ਰਿਹਾ। ਸਮੇਂ ਦੇ ਨਾਲ ਨਾਲ ਹੌਲੀ ਹੌਲੀ ਅਰਜਨ ਤੇ ਸ਼ਰਨ ਦੀ ਮਾਂ ਦੀ ਦੁਕਾਨ ਚੰਗੀ ਚੱਲਣ ਲੱਗੀ ਆ। ਉਸਦੇ ਦਿਨ ਵੀ ਚੰਗੇ ਹੋਣ ਲੱਗੇ। ਇਸ ਦੌਰਾਨ ਸ਼ਿਆਮ ਸਿੰਘ ਕਈ ਵਾਰ ਉਹਨਾਂ ਦੇ ਕੋਲ ਆਇਆ। ਉਹਨਾਂ ਦੀ ਆਰਥਿਕ ਮਦਦ ਤੋਂ ਇਲਾਵਾ ਦੁਕਾਨ ਚਲਾਉਣ ਦੇ ਨਵੇਂ-ਨਵੇਂ ਤਰੀਕੇ ਵੀ ਦੱਸੇ। ਉਸਨੇ ਦੱਸਿਆ ਕਿ ਕੰਮ ਕਿਵੇਂ ਕਰਨਾ ਹੈ ਤੇ ਕਿਹੜੇ-ਕਿਹੜੇ ਤਰੀਕੇ ਅਪਣਾਉਣੇ ਚਾਹੀਦੇ ਹਨ। ਹੁਣ ਅਰਜਨ ਤੇ ਸ਼ਰਨ ਮਾਂ ਦੇ ਨਾਲ ਦੁਕਾਨ ਦੇ ਸਹਾਰੇ ਆਪਣੀ ਜ਼ਿੰਦਗੀ ਨੂੰ ਠੀਕ ਢੰਗ ਨਾਲ ਚਲਾਉਣਾ ਸ਼ੁਰੂ ਕਰ ਦਿੰਦੇ ਹਨ। ਉਹ ਹੁਣ ਖੁਦ ਆਪਣੇ ਬੱਚਿਆਂ ਦੀ ਫੀਸ ਭਰ ਸਕਦੀ ਸੀ ਅਤੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਚੰਗੀ ਤਰ੍ਹਾਂ ਕਰ ਸਕਦੀ ਸੀ। ਇੱਕ ਦਿਨ ਅਰਜਨ ਤੇ ਸ਼ਰਨ ਦੀ ਮਾਂ ਨੇ ਸ਼ਾਮ ਸਿੰਘ ਨੂੰ ਕਿਹਾ ਕਿ ਹੁਣ ਤੁਹਾਨੂੰ ਪੈਸੇ ਦੇਣ ਦੀ ਜ਼ਰੂਰਤ ਨਹੀਂ ਹੈ, ਮੈਂ ਖੁਦ ਆਪਣੀ ਮਿਹਨਤ ਨਾਲ ਬੱਚਿਆਂ ਦੀ ਫੀਸ ਭਰ ਸਕਦੀ ਹਾਂ। ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਸਾਡੇ ਤੇ ਬਹੁਤ ਵੱਡਾ ਅਹਿਸਾਨ ਕੀਤਾ ਹੈ। ਸ਼ਾਮ ਸਿੰਘ ਨੇ ਹੱਸਦੇ ਹੋਏ ਕਿਹਾ, ਇਸ ਵਿੱਚ ਅਹਿਸਾਨ ਵਾਲੀ ਕੋਈ ਗੱਲ ਨਹੀਂ ਆ, ਅਸੀਂ ਇਨਸਾਨ ਹਾਂ ਤੇ ਇਨਸਾਨ ਹੋ ਕੇ ਜੇਕਰ ਇੱਕ ਇਨਸਾਨ ਦੂਜੇ ਦੇ ਕੰਮ ਨਹੀਂ ਆਵੇਗਾ ਤਾਂ ਉਸਦਾ ਇਨਸਾਨ ਹੋਣ ਦਾ ਫਾਇਦਾ ਕੀ ਹੈ। ਇਹ ਕਹਿ ਕੇ ਉੱਥੋਂ ਚਲੇ ਗਏ। ਹੁਣ ਬੱਚੇ ਸਕੂਲ ਦੀ ਪੜ੍ਹਾਈ ਕਰ ਰਹੇ ਸੀ। ਉਹਨਾਂ ਦੇ ਦਿਮਾਗ ਵਿੱਚ ਪੁਲਿਸ ਦੀ ਬਹੁਤ ਚੰਗੀ ਛਵੀ ਬਣ ਗਈ ਸੀ। ਇਸੇ ਵਜ੍ਹਾ ਨਾਲ ਦੋਨੇ ਭਰਾ ਵੀ ਪੁਲਿਸ ਅਫਸਰ ਬਣਨਾ ਚਾਹੁੰਦੇ ਸੀ। ਵੱਡਾ ਭਰਾ ਅਰਜਨ ਦਿਨ ਰਾਤ ਮਿਹਨਤ ਕਰਦਾ ਤੇ ਸ਼ਰਨ ਵੀ ਉਸਦਾ ਸਾਥ ਦਿੰਦਾ। ਅਰਜਨ ਦੀਆਂ ਅੱਖਾਂ ਦੇ ਸਾਹਮਣੇ ਬਾਰ-ਬਾਰ ਸ਼ਾਮ ਸਿੰਘ ਦਾ ਚਿਹਰਾ ਆਉਂਦਾ, ਜਦੋਂ ਉਸਨੇ ਆਵਾਜ਼ਾਂ ਲਗਾ ਕੇ ਉਹਨਾਂ ਦੇ ਦੀਵੇ ਵੇਚੇ ਸੀ। ਉਹਨਾਂ ਤੇ ਇਹ ਇੱਕ ਬਹੁਤ ਵੱਡਾ ਅਹਿਸਾਨ ਕੀਤਾ ਸੀ। ਸਮਾਂ ਬੀਤਦਾ ਗਿਆ, ਸ਼ਾਮ ਸਿੰਘ ਦਾ ਤਬਾਦਲਾ ਉਸ ਸ਼ਹਿਰ ਤੋਂ ਹੋ ਜਾਂਦਾ ਹੈ। ਹੁਣ ਅਰਜਨ ਤੇ ਸ਼ਰਨ ਵੱਡੇ ਹੋ ਗਏ ਸੀ, ਪੁਲਿਸ ਦੀ ਭਰਤੀ ਦੇ ਲਈ ਅਰਜ਼ੀ ਦੇਣ ਲੱਗੇ। ਕੁਝ ਸਮੇਂ ਬਾਅਦ ਅਰਜਨ ਦਾ ਸੁਪਨਾ ਪੂਰਾ ਹੋ ਗਿਆ ਸੀ ਤੇ ਅਰਜਨ ਜੋ ਕਿ ਹੁਣ ਹਵਲਦਾਰ ਬਣ ਚੁੱਕਾ ਸੀ। ਇਹ ਖਬਰ ਸੁਣ ਕੇ ਉਸਦੀ ਮਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਸਦੀ ਮਾਂ ਦੇ ਲਈ ਇਹ ਬਹੁਤ ਵੱਡੀ ਗੱਲ ਸੀ, ਕਿਉਂਕਿ ਉਸਨੇ ਕਦੇ ਨਹੀਂ ਸੀ ਸੋਚਿਆ ਕਿ ਉਸਦਾ ਪੁੱਤਰ ਕਦੇ ਪੁਲਿਸ ਕਰਮਚਾਰੀ ਬਣ ਸਕਦਾ ਹੈ ਤੇ ਸਮਾਜ ਵਿੱਚ ਸਾਰੇ ਲੋਕ ਉਹਨਾਂ ਨੂੰ ਹੁਣ ਪੁਲਿਸ ਵਾਲੇ ਦੀ ਮਾਂ ਕਹਿ ਕੇ ਇੱਜ਼ਤ ਦਿੰਦੇ ਸੀ। ਉਸ ਤੋਂ ਬਾਅਦ ਅਰਜਨ ਆਪਣੀ ਟ੍ਰੇਨਿੰਗ ਲਈ ਚਲਾ ਗਿਆ ਤੇ ਜਦ ਉਸਦੀ ਟ੍ਰੇਨਿੰਗ ਪੂਰੀ ਹੋ ਜਾਂਦੀ ਹੈ ਤਾਂ ਉਸਨੂੰ ਇੱਕ ਥਾਣੇ ਵਿੱਚ ਪੋਸਟਿੰਗ ਮਿਲ ਜਾਂਦੀ ਹੈ। ਜਿਵੇਂ ਉਸਦੀ ਪੋਸਟਿੰਗ ਹੁੰਦੀ ਹੈ, ਉਸ ਨੂੰ ਤੁਰੰਤ ਸ਼ਾਮ ਸਿੰਘ ਦੀ ਯਾਦ ਆਉਂਦੀ ਹੈ, ਜਿਸ ਦੀ ਮਦਦ ਤੋਂ ਬਿਨਾਂ ਇਹ ਸਭ ਕੁਝ ਸੰਭਵ ਨਹੀਂ ਸੀ। ਇਸ ਵਜ੍ਹਾ ਨਾਲ ਉਹ ਫੈਸਲਾ ਲੈਂਦਾ ਹੈ ਕਿ ਸ਼ਾਮ ਸਿੰਘ ਨੂੰ ਮਿਲਣਾ ਜ਼ਰੂਰ ਹੋਵੇਗਾ। ਅਰਜਨ ਆਪ ਆਪਣੇ ਨਵੇਂ ਥਾਣੇ ਵਿੱਚ ਜਾਂਦਾ ਹੈ ਤੇ ਉੱਥੇ ਪੁਰਾਣੇ ਰਿਕਾਰਡ ਵਿੱਚੋਂ ਸ਼ਾਮ ਸਿੰਘ ਦਾ ਪਤਾ ਲੱਭਣ ਲੱਗ ਜਾਂਦਾ ਹੈ। ਕੁਝ ਸਮੇਂ ਬਾਅਦ ਉਸ ਨੂੰ ਪਤਾ ਲੱਗ ਜਾਂਦਾ ਹੈ। ਹੁਣ ਅਰਜਨ ਪੂਰੀ ਵਰਦੀ ਪਾ ਕੇ ਸ਼ਾਮ ਸਿੰਘ ਨੂੰ ਸਰਪ੍ਰਾਈਜ਼ ਦੇਣ ਲਈ ਉਸਦੇ ਘਰ ਵੱਲ ਚਲਾ ਗਿਆ ਸੀ। ਰਿਕਾਰਡ ਦੇ ਹਿਸਾਬ ਨਾਲ ਸ਼ਾਮ ਸਿੰਘ ਹੁਣ ਰਿਟਾਇਰ ਹੋ ਚੁੱਕਿਆ ਸੀ ਤੇ ਆਪਣੇ ਘਰ ਹੀ ਹੋਵੇਗਾ। ਅਰਜਨ ਖੁਸ਼ੀ-ਖੁਸ਼ੀ ਉਸਦੇ ਘਰ ਪਹੁੰਚਦਾ ਹੈ ਤੇ ਬੈਲ ਵਜਾਉਂਦਾ ਹੈ। ਫਿਰ ਉਹ ਖੁਸ਼ੀ-ਖੁਸ਼ੀ ਘਰ ਵੱਲ ਦੇਖਦਾ। ਕੁਝ ਹੀ ਸਮੇਂ ਬਾਅਦ ਇੱਕ ਆਦਮੀ ਅੰਦਰੋਂ ਆਉਂਦਾ ਹੈ ਤੇ ਪੁੱਛਦਾ ਹੈ ਕਿ ਤੁਹਾਨੂੰ ਕਿਸ ਨਾਲ ਮਿਲਣਾ ਹੈ? ਅਰਜਨ ਜਵਾਬ ਦਿੰਦਾ ਹੈ ਕਿ ਮੈਂ ਸ਼ਾਮ ਸਿੰਘ ਨਾਲ ਮਿਲਣਾ ਚਾਹੁੰਦਾ ਹਾਂ, ਮੈਨੂੰ ਉਹਨਾਂ ਨਾਲ ਬਹੁਤ ਜ਼ਰੂਰੀ ਕੰਮ ਹੈ। ਉਹ ਆਦਮੀ ਉਸਨੂੰ ਘਰ ਦੇ ਅੰਦਰ ਲੈ ਜਾਂਦਾ ਹੈ। ਅਰਜਨ ਉਸਦੇ ਨਾਲ ਅੰਦਰ ਚਲਾ ਜਾਂਦਾ ਹੈ। ਥੋੜ੍ਹੀ ਦੇਰ ਬਾਅਦ ਉਹ ਆਦਮੀ ਉਸਨੂੰ ਕਮਰੇ ਵੱਲ ਇਸ਼ਾਰਾ ਕਰਦਾ ਹੈ, ਇੱਥੇ ਹਨ ਸ਼ਾਮ ਸਿੰਘ ਜੀ, ਤੁਸੀਂ ਅੰਦਰ ਜਾ ਕੇ ਮਿਲ ਲਵੋ। ਅਰਜਨ ਹੌਲੀ-ਹੌਲੀ ਉਸ ਕਮਰੇ ਦੇ ਅੰਦਰ ਦਾਖਲ ਹੁੰਦਾ ਹੈ। ਅੰਦਰੋਂ ਦੇਖਦਾ ਹੈ ਕਿ ਇੱਕ ਬਜ਼ੁਰਗ ਆਦਮੀ ਬੈੱਡ ਤੇ ਪਿਆ ਹੋਇਆ ਸੀ, ਜੋ ਹਿੱਲਣ ਜੁਲਣ ਦੇ ਬਿਲਕੁਲ ਸਮਰੱਥ ਨਹੀਂ ਸੀ। ਇਹ ਦੇਖ ਕੇ ਅਰਜਨ ਦੇ ਦਿਲ ਵਿੱਚ ਇੱਕ ਚੀਸ ਜਿਹੀ ਉੱਠਦੀ ਹੈ। ਉਸ ਦੀਆਂ ਅੱਖਾਂ ਨਮ ਹੋ ਜਾਂਦੀਆਂ ਹਨ, ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗਦੇ ਹਨ। ਇਹ ਗੱਲ ਸ਼ਾਮ ਸਿੰਘ ਵੀ ਨੋਟਿਸ ਕਰਦਾ ਹੈ। ਉਸ ਤੋਂ ਬਾਅਦ ਸ਼ਾਮ ਸਿੰਘ ਕਹਿੰਦਾ ਹੈ ਕਿ ਭਾਈ, ਤੂੰ ਕੌਣ ਹੈ ਤੇ ਇਸ ਤਰ੍ਹਾਂ ਖੜਾ ਹੋ ਕੇ ਰੋ ਕਿਉਂ ਰਿਹਾ ਹੈ? ਅਰਜਨ ਜਵਾਬ ਦਿੰਦਾ ਹੈ ਕਿ ਸਰ ਜੀ, ਤੁਸੀਂ ਮੈਨੂੰ ਨਹੀਂ ਪਹਿਚਾਣਿਆ, ਪਰ ਮੈਂ ਉਹੀ ਛੋਟਾ ਜਿਹਾ ਮੁੰਡਾ ਹਾਂ ਜਿਸ ਦੇ ਦੀਵੇ ਵੇਚਣ ਲਈ ਇੱਕ ਦਿਨ ਤੁਸੀਂ ਵਰਦੀ ਵਿੱਚ ਖੜੇ ਹੋ ਗਏ ਸੀ ਤੇ ਉੱਚੀ ਉੱਚੀ ਆਵਾਜ਼ਾਂ ਲਗਾ ਕੇ ਬਾਜ਼ਾਰ ਵਿੱਚ ਮੇਰੇ ਦੀਵੇ ਵੇਚੇ ਸੀ।
ਇਹ ਸੁਣ ਕੇ ਸ਼ਿਆਮ ਸਿੰਘ ਜੀ ਦੀਆਂ ਅੱਖਾਂ ਵੀ ਨਮ ਹੋ ਗਈਆਂ। ਉਸ ਬੱਚੇ ਵੱਲ ਹੱਥ ਨਾਲ ਇਸ਼ਾਰਾ ਕਰਦਾ ਹੋਇਆ ਆਪਣੇ ਗਲ ਨਾਲ ਲਾ ਲਿਆ। ਇਸ ਤੋਂ ਬਾਅਦ ਅਰਜਨ ਉਸਦੇ ਕੋਲ ਜਾ ਕੇ ਉਸਦੇ ਗਲ ਲੱਗ ਕੇ ਰੋਣ ਲੱਗ ਜਾਂਦਾ ਹੈ। ਥੋੜ੍ਹੀ ਦੇਰ ਬਾਅਦ ਮਾਹੌਲ ਸ਼ਾਂਤ ਹੋ ਜਾਂਦਾ ਹੈ। ਜਦੋਂ ਮਾਹੌਲ ਸ਼ਾਂਤ ਹੁੰਦਾ ਹੈ ਤਾਂ ਅਰਜਨ ਸ਼ਿਆਮ ਸਿੰਘ ਨਾਲ ਗੱਲਾਂ ਕਰਨ ਲੱਗਦਾ ਹੈ। ਉਹ ਪੁੱਛਦਾ ਹੈ ਕਿ ਸਰ ਜੀ, ਤੁਸੀਂ ਬਿਲਕੁਲ ਵੀ ਨਹੀਂ ਉੱਠ ਸਕਦੇ, ਤੁਹਾਨੂੰ ਕੀ ਹੋਇਆ, ਕਿਸ ਵਜ੍ਹਾ ਕਰਕੇ ਤੁਹਾਡੀ ਇਸ ਤਰ੍ਹਾਂ ਦੀ ਹਾਲਤ ਹੋ ਗਈ? ਸ਼ਿਆਮ ਸਿੰਘ ਦੀਆਂ ਅੱਖਾਂ ਫਿਰ ਨਮ ਹੋਣ ਲੱਗੀਆਂ, ਪਰ ਉਹ ਕਿਸੇ ਤਰ੍ਹਾਂ ਆਪਣੇ ਹੰਝੂਆਂ ਨੂੰ ਰੋਕ ਲੈਂਦਾ ਹੈ ਤੇ ਅਰਜਨ ਤੋਂ ਪੁੱਛਦਾ ਹੈ ਕਿ ਬੇਟਾ, ਮੇਰੀ ਛੱਡ, ਤੂੰ ਇਹ ਦੱਸ, ਤੂੰ ਸੱਚੀ ਪੁਲਿਸ ਵਾਲਾ ਬਣ ਗਿਆ ਜਾਂ ਬਸ ਵੈਸੇ ਹੀ ਵਰਦੀ ਪਾਈ ਹੈ? ਅਰਜਨ ਆਪਣੀ ਪੂਰੀ ਕਹਾਣੀ ਸ਼ਿਆਮ ਸਿੰਘ ਨੂੰ ਦੱਸਦਾ ਹੈ ਤੇ ਉਹ ਕਹਿੰਦਾ ਹੈ ਕਿ ਸਰ ਜੀ, ਮੈਂ ਸੱਚੀ ਪੁਲਿਸ ਵਾਲਾ ਬਣ ਗਿਆ, ਕਿਉਂਕਿ ਜਿਸ ਦਿਨ ਤੁਸੀਂ ਮੇਰੀ ਮਦਦ ਕੀਤੀ ਸੀ ਉਸ ਦਿਨ ਮੈਂ ਸੋਚ ਲਿਆ ਸੀ ਕਿ ਮੈਂ ਵੱਡਾ ਹੋ ਕੇ ਪੁਲਿਸ ਅਫਸਰ ਬਣਾਂਗਾ ਤੇ ਪੁਲਿਸ ਅਫਸਰ ਬਣਨ ਤੋਂ ਬਾਅਦ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਸੀ, ਪਰ ਅੱਜ ਤੁਹਾਡੀ ਇਹ ਹਾਲਤ ਦੇਖ ਕੇ ਮੈਨੂੰ ਬਹੁਤ ਪਰੇਸ਼ਾਨੀ ਹੋਈ ਹੈ। ਤੁਸੀਂ ਦੱਸੋ ਤੁਹਾਡੇ ਨਾਲ ਹੋਇਆ ਕੀ ਆ? ਸ਼ਿਆਮ ਸਿੰਘ ਨੇ ਆਪਣੀ ਪੂਰੀ ਕਹਾਣੀ ਅਰਜਨ ਨੂੰ ਦੱਸੀ। ਉਹ ਕਹਿੰਦਾ ਹੈ ਕਿ ਬੇਟਾ, ਮੈਂ ਤਾਂ ਪੁਲਿਸ ਵਿੱਚ ਕੰਮ ਕਰਦਾ ਸੀ, ਮੇਰੇ ਪਰਿਵਾਰ ਵਿੱਚ ਮੇਰੀ ਪਤਨੀ ਤੇ ਬੱਚਾ ਸੀ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ, ਸਭ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰ ਰਹੇ ਸੀ। ਪਰ ਇੱਕ ਦਿਨ ਅਚਾਨਕ ਮੇਰੀ ਪਤਨੀ ਤੇ ਬੱਚੇ ਦਾ ਇੱਕ ਕਾਰ ਐਕਸੀਡੈਂਟ ਵਿੱਚ ਦੇਹਾਂਤ ਹੋ ਗਿਆ। ਉਸ ਤੋਂ ਬਾਅਦ ਮੈਂ ਇਕੱਲਾ ਹੀ ਰਹਿ ਗਿਆ। ਫਿਰ ਮੈਂ ਆਪਣੀ ਡਿਊਟੀ ਤੋਂ ਵਾਪਸ ਆ ਗਿਆ। ਇੱਕ ਦਿਨ ਡਿਊਟੀ ਦੇ ਦੌਰਾਨ ਇੱਕ ਲੜਾਈ ਵਿੱਚ ਮੇਰੀ ਰੀੜ੍ਹ ਦੀ ਹੱਡੀ ਵਿੱਚ ਗੋਲੀ ਲੱਗ ਗਈ ਸੀ। ਉਸ ਗੋਲੀ ਦੇ ਕਾਰਨ ਮੇਰੇ ਸਰੀਰ ਦਾ ਹੇਠਾਂ ਵਾਲਾ ਹਿੱਸਾ ਪੂਰੀ ਤਰ੍ਹਾਂ ਪੈਰਾਲਾਈਜ਼ ਹੋ ਗਿਆ। ਹੁਣ ਮੈਨੂੰ ਪੈਨਸ਼ਨ ਮਿਲਦੀ ਹੈ, ਪੈਸੇ ਤਾਂ ਕਾਫੀ ਹਨ, ਪਰ ਪੈਸਿਆਂ ਨਾਲ ਮੈਂ ਨੌਕਰਾਂ ਤੋਂ ਕੰਮ ਕਰਵਾਉਂਦਾ ਹਾਂ, ਪਰ ਨੌਕਰ ਵੀ ਆਪਣੇ ਨਹੀਂ ਹੋ ਸਕਦੇ ਨਾ। ਕਿਸੇ ਵਜ੍ਹਾ ਕਾਰਨ ਮੈਂ ਕਦੇ-ਕਦੇ ਆਪਣੀ ਇਸ ਹਾਲਤ ਨੂੰ ਦੇਖ ਕੇ ਰੋਣ ਲੱਗ ਜਾਂਦਾ ਹਾਂ। ਜਿਵੇਂ ਹੀ ਅਰਜਨ ਪੂਰੀ ਗੱਲ ਸੁਣਦਾ ਹੈ ਤਾਂ ਸ਼ਿਆਮ ਸਿੰਘ ਨੂੰ ਕਹਿੰਦਾ ਹੈ, ਦੇਖੋ, ਤੁਸੀਂ ਮੇਰੇ ਬਾਪ ਸਮਾਨ ਹੋ, ਕਿਉਂਕਿ ਜਿਸ ਸਮੇਂ ਤੁਸੀਂ ਮੇਰੀ ਮਦਦ ਕੀਤੀ ਸੀ, ਜੇਕਰ ਉਸ ਸਮੇਂ ਤੁਸੀਂ ਨਾ ਕਰਦੇ ਤਾਂ ਅੱਜ ਮੈਂ ਇਸ ਕਾਬਿਲ ਨਾ ਬਣ ਸਕਦਾ। ਤੇ ਹੁਣ ਤੁਹਾਨੂੰ ਇਹ ਕਹਿਣ ਦੀ ਕੋਈ ਲੋੜ ਨਹੀਂ, ਇਸ ਦੁਨੀਆ ਵਿੱਚ ਤੁਹਾਡਾ ਕੋਈ ਨਹੀਂ ਹੈ, ਮੈਂ ਤੁਹਾਡਾ ਪੁੱਤਰ ਹਾਂ ਤੇ ਮੇਰਾ ਇੱਕ ਛੋਟਾ ਭਰਾ ਵੀ ਹੈ ਤੇ ਸਾਡੀ ਮਾਂ ਵੀ ਘਰ ਹੀ ਹੈ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਝੱਲਣ ਦੀ ਕੋਈ ਜ਼ਰੂਰਤ ਨਹੀਂ ਆ, ਤੁਸੀਂ ਉੱਥੇ ਮੇਰੇ ਨਾਲ ਹੀ ਚੱਲੋ, ਮੈਂ ਤੁਹਾਡੀ ਚੰਗੀ ਤਰ੍ਹਾਂ ਦੇਖਭਾਲ ਕਰਾਂਗਾ। ਇਸ ਤੋਂ ਬਾਅਦ ਸ਼ਿਆਮ ਸਿੰਘ ਮਨਾ ਕਰਦਾ ਹੈ ਤੇ ਕਹਿੰਦਾ ਹੈ ਕਿ ਨਹੀਂ ਪੁੱਤਰ, ਤੂੰ ਕਿੱਥੇ ਪਰੇਸ਼ਾਨ ਹੋਵੇਂਗਾ, ਤੂੰ ਆਪਣੀ ਜ਼ਿੰਦਗੀ ਆ ਚੰਗੀ ਤਰ੍ਹਾਂ ਬਤੀਤ ਕਰ। ਅਰਜਨ ਕਹਿੰਦਾ ਹੈ ਕਿ ਸਰ ਜੀ, ਇਹ ਤਰੱਕੀ ਤੁਹਾਡੀ ਹੀ ਦਿੱਤੀ ਹੋਈ ਹੈ, ਜੇਕਰ ਤੁਸੀਂ ਮੇਰੇ ਨਾਲ ਰਹੋਗੇ ਤਾਂ ਅਸੀਂ ਹੋਰ ਵੀ ਜ਼ਿਆਦਾ ਤਰੱਕੀ ਕਰ ਸਕਦੇ ਹਾਂ। ਇੰਨਾ ਕਹਿ ਕੇ ਅਰਜਨ ਸ਼ਿਆਮ ਸਿੰਘ ਨੂੰ ਆਪਣੇ ਨਾਲ ਉੱਥੇ ਸਿੱਧਾ ਆਪਣੇ ਘਰ ਲੈ ਜਾਂਦਾ ਹੈ। ਹੁਣ ਜਿਵੇਂ ਹੀ ਘਰ ਪਹੁੰਚਦੇ ਹਨ ਤਾਂ ਅਰਜਨ ਦੀ ਮਾਂ ਦੇਖਦੀ ਹੈ ਕਿ ਸ਼ਿਆਮ ਸਿੰਘ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਉਸ ਨੂੰ ਇਹ ਦੇਖ ਕੇ ਕਾਫੀ ਦੁੱਖ ਲੱਗਿਆ, ਪਰ ਕਹਾਣੀ ਸੁਣਨ ਤੋਂ ਬਾਅਦ ਉਹ ਆਪਣੇ ਪੁੱਤਰ ਦੇ ਫੈਸਲੇ ਤੇ ਮਾਣ ਮਹਿਸੂਸ ਕਰਦੀ ਹੈ। ਇਸ ਤੋਂ ਬਾਅਦ ਉਹ ਸ਼ਿਆਮ ਸਿੰਘ ਦੀ ਦੇਖਭਾਲ ਕਰਨ ਲੱਗਦੀ ਹੈ। ਉਸੇ ਘਰ ਦੇ ਅੰਦਰ ਚੰਗੀ ਤਰ੍ਹਾਂ ਉਸ ਨੂੰ ਰੱਖਦੇ ਹਨ। ਕੁਝ ਦਿਨਾਂ ਬਾਅਦ ਅਰਜਨ ਦਾ ਛੋਟਾ ਭਰਾ ਸਰਨ ਵੀ ਪੁਲਿਸ ਵਿੱਚ ਭਰਤੀ ਹੋ ਜਾਂਦਾ ਹੈ। ਇਸ ਗੱਲ ਦਾ ਪੂਰਾ ਸਿਹਰਾ ਅਰਜਨ ਸ਼ਿਆਮ ਸਿੰਘ ਨੂੰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਸਰ ਜੀ, ਦੇਖਿਆ ਨਾ, ਤੁਸੀਂ ਸਾਡੇ ਕੋਲ ਆਏ ਤਾਂ ਸਾਡੀ ਤਰੱਕੀ ਹੋਰ ਵੀ ਵਧਣ ਲੱਗੀ। ਇਸ ਤੋਂ ਬਾਅਦ ਪੂਰਾ ਪਰਿਵਾਰ ਉੱਥੇ ਹੀ ਰਹਿਣ ਲੱਗਦਾ ਹੈ। ਕੁਝ ਸਮੇਂ ਬਾਅਦ ਅਰਜਨ ਤੇ ਸ਼ਰਨ ਦੋਨਾਂ ਦਾ ਵਿਆਹ ਹੋ ਜਾਂਦਾ ਹੈ। ਵਿਆਹ ਦੇ ਸਮੇਂ ਸ਼ਿਆਮ ਸਿੰਘ ਪਿਤਾ ਦੇ ਸਾਰੇ ਫਰਜ਼ ਨਿਭਾਉਂਦਾ ਹੈ ਤੇ ਬੱਚਿਆਂ ਨੂੰ ਆਸ਼ੀਰਵਾਦ ਵੀ ਦਿੰਦਾ ਹੈ। ਉਹ ਘਰ ਵਿੱਚ ਰਹਿੰਦੇ ਹਨ ਤੇ ਅਰਜਨ ਤੇ ਸ਼ਰਨ ਦੀਆਂ ਪਤਨੀਆਂ ਨੂੰ ਵੀ ਪਹਿਲਾਂ ਹੀ ਦੱਸ ਦਿੰਦੇ ਹਨ ਕਿ ਉਹਨਾਂ ਨੇ ਦੋਨਾਂ ਭਰਾਵਾਂ ਦੀ ਉਸ ਸਮੇਂ ਮਦਦ ਕੀਤੀ ਸੀ ਜਦੋਂ ਉਹਨਾਂ ਦੇ ਨਾਲ ਕੋਈ ਨਹੀਂ ਸੀ। ਇਹ ਸਾਡੇ ਲਈ ਰੱਬ ਦੇ ਸਮਾਨ ਹਨ। ਇਸੇ ਵਜ੍ਹਾ ਨਾਲ ਜੋ ਅਰਜਨ ਤੇ ਸ਼ਰਨ ਦੀਆਂ ਪਤਨੀਆਂ ਸੀ, ਉਹ ਵੀ ਉਹਨਾਂ ਦੀ ਚੰਗੀ ਤਰ੍ਹਾਂ ਸੇਵਾ ਕਰਦੀਆਂ, ਉਹਨਾਂ ਦੀ ਪੂਰੀ ਦੇਖਭਾਲ ਕਰਦੀਆਂ। ਸਾਰਾ ਪਰਿਵਾਰ ਸ਼ਿਆਮ ਸਿੰਘ ਦੇ ਹਮੇਸ਼ਾ ਆਸ-ਪਾਸ ਹੀ ਰਹਿੰਦਾ ਸੀ ਤਾਂ ਕਿ ਉਹਨਾਂ ਦੀ ਚੰਗੀ ਤਰ੍ਹਾਂ ਦੇਖਭਾਲ ਕੀਤੀ ਜਾ ਸਕੇ। ਘਰ ਵਿੱਚ ਇੱਕ ਸੁਖਮਈ ਤੇ ਸ਼ਾਂਤ ਵਾਤਾਵਰਨ ਹੈ, ਜਿੱਥੇ ਸ਼ਿਆਮ ਸਿੰਘ ਨੂੰ ਹਰ ਸੰਭਵ ਆਰਾਮ ਅਤੇ ਸਨਮਾਨ ਮਿਲਦਾ ਹੈ। ਅਰਜਨ ਤੇ ਸ਼ਰਨ ਦੇ ਨਾਲ-ਨਾਲ ਉਹਨਾਂ ਦੀ ਪਤਨੀਆਂ ਵੀ ਸ਼ਿਆਮ ਸਿੰਘ ਨੂੰ ਆਪਣੇ ਪਰਿਵਾਰ ਦਾ ਹਿੱਸਾ ਮੰਨਦੀਆਂ ਹਨ ਤੇ ਉਹਨਾਂ ਨੂੰ ਕਦੇ ਵੀ ਇਕੱਲਾ ਮਹਿਸੂਸ ਨਹੀਂ ਹੋਣ ਦਿੰਦੀਆਂ। ਉਹਨਾਂ ਦਾ ਮਾਨ ਸਨਮਾਨ ਤੇ ਸੇਵਾ ਸਭ ਦੇ ਦਿਲ ਨੂੰ ਛੂਹ ਜਾਂਦਾ ਹੈ ਤੇ ਪੂਰੇ ਪਰਿਵਾਰ ਵਿੱਚ ਇੱਕ ਨਵਾਂ ਆਤਮ ਵਿਸ਼ਵਾਸ ਤੇ ਪ੍ਰੇਰਣਾ ਆ ਜਾਂਦੀ ਹੈ। ਤੇ ਦੋਸਤੋ, ਇਹ ਸੀ ਛੋਟੀ ਜਿਹੀ ਕਹਾਣੀ ਜਿੱਥੇ ਪੁਲਿਸ ਵਾਲੇ ਨੇ ਇੱਕ ਐਜੀ ਇਨਸਾਨੀਅਤ ਦਿਖਾਈ ਜੋ ਦੋ ਮੁੰਡਿਆਂ ਦੀ ਜ਼ਿੰਦਗੀ ਬਦਲ ਦਿੱਤੀ ਆ। ਇਹ ਇਨਸਾਨੀਅਤ ਦੀ ਇੱਕ ਐਜੀ ਮਿਸਾਲ ਬਣ ਗਈ ਜਿੱਥੇ ਸ਼ਾਇਦ ਇਹਨਾਂ ਮੁੰਡਿਆਂ ਨੇ ਕਦੇ ਸੋਚਿਆ ਵੀ ਨਹੀਂ ਸੀ ਆ। ਤੁਸੀਂ ਕੀ ਕਹਿਣਾ ਚਾਹੋਗੇ ਆ ਸ਼ਾਮ ਸਿੰਘ ਦੇ ਬਾਰੇ? ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।